ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ ਜਿਹਦਾ ਨਾਮ Arsh Tanda vlogs। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਸਾਡੀ ਸਭਾ ਦਾ ਸਥਾਪਨਾ ਦਿਵਸ ਚੱਲ ਰਿਹਾ ਆ। ਹੁਣੇ ਤੁਸੀਂ ਦੇਖਿਆ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈ ਰਹੇ ਨੇ ਗੁਰਦੁਆਰਾ ਸਾਹਿਬ, ਤੇ ਮੈਂ ਤੇ ਰਾਜਾ ਭਾਜੀ ਹੁਣ ਚੱਲੇ ਆ ਦੁੱਧ ਤੇ ਦਹੀਂ ਲੈਣ ਮੰਡੀ। ਤੇ ਆਓ ਚੱਲਦੇ ਆ ਮੰਡੀ, ਤੁਹਾਨੂੰ ਦਿਖਾਉਂਦੇ ਕੀ ਮਾਹੌਲ ਚਾਲ ਆ। ਉੱਥੋਂ ਲੈ ਕੇ ਆਉਂਦੇ ਦੁੱਧ ਤੇ ਦਹੀਂ ਲੈ ਕੇ ਆਉਣਾ ਆ। ਮਿੱਸੇ ਪ੍ਰਸ਼ਾਦੇ ਨਾਲ ਦਹੀਂ ਦਾ ਲੰਗਰ ਆ ਤੇ ਉਹਦੇ ਵਾਸਤੇ ਦਹੀਂ ਲੈ ਕੇ ਆਉਣਾ ਆ, ਦੁੱਧ ਚਾਹ ਵਾਸਤੇ ਆ। ਜੁੜੇ ਰਹੋ ਵਲੋਗ ਦੇ ਨਾਲ। ਰਾਤੀ ਮੀਂਹ ਪੈ ਕੇ ਹਟਿਆ ਆ ਬੜਾ, ਤੇ ਹੁਣ ਸਾਰਾ ਸੜਕਾਂ ਸੜਕਾਂ ਮੌਸਮ ਵੀ ਗਿੱਲਾ ਹੀ ਆ। ਅੱਜ ਰਾਤ ਨਾ ਪੈ ਜੇ ਕਿਤੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਮਾਗਮ ਜੋ ਕਿ ਹਰੇਕ ਸਾਲ ਅਗਸਤ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ, ਇਹ ਜੋ ਬਾਬਾ ਜ਼ੋਰਾਵਰ ਸਿੰਘ ਸਭਾ ਦਾ ਸੰਗਠਨ ਹੋਇਆ ਸੀ ਉਹ ਅਗਸਤ ਦੇ ਮਹੀਨੇ ਵਿੱਚ ਹੋਇਆ ਸੀ ਤੇ ਉਸੇ ਲੜੀ ਦੇ ਤਹਿਤ ਇਹ ਸਮਾਗਮ ਹਰੇਕ ਸਾਲ ਚੱਲਦਾ ਆ ਰਿਹਾ ਹੈ। ਤੇ ਸਾਧ ਸੰਗਤ ਕਾਫੀ ਲੰਬੇ ਸਮੇਂ ਤੋਂ ਸਰਦਾਰ ਰਾਮ ਪ੍ਰਕਾਸ਼ ਸਿੰਘ ਦੇ ਪਰਿਵਾਰ ਨੇ ਬਾਬਾ ਜ਼ੋਰਾਵਰ ਸਿੰਘ ਸਾਹਿਬ ਦੇ ਨਾਲ ਇੱਕ ਵੱਖਰਾ ਹੀ ਇਹਨਾਂ ਬੱਚਿਆਂ ਦੇ ਨਾਲ ਉਹਨਾਂ ਦਾ ਪਿਆਰ ਹੈ, ਕਿਉਂਕਿ ਉਹਨਾਂ ਦੇ ਬੇਟੇ ਅਮਨਦੀਪ ਸਿੰਘ ਜੀ ਉਹ ਵੀ ਸਭਾ ਦੇ ਵਿੱਚ ਰਹਿ ਚੁੱਕੇ ਨੇ ਤੇ ਹੁਣ ਆਪੋ ਆਪਣੇ ਕੰਮਾਂ ਕਾਰਾਂ ਤੇ ਸੈੱਟ ਨੇ। ਸੋ ਉਹਨਾਂ ਵੱਲੋਂ ਹਰੇਕ ਸਾਲ।
ਸੋ ਜੀ ਹੁਣ ਆਪਾਂ ਆਏ ਆ ਮੰਡੀਓਂ ਸਮਾਨ ਲਿਆਂਦਾ ਸੀਗਾ, ਅੰਦਰ ਬੈਠੇ ਸੀਗੇ ਤੇ ਦਹੀਂ ਵਾਲੀਆਂ ਪਕੌੜੀਆਂ ਯਾਦ ਭੁੱਲ ਗਿਆ ਸੀਗੀਆਂ, ਤੇ ਦਹੀਂ ਵਾਲੀਆਂ ਪਕੌੜੀਆਂ ਲੈਣ ਆਏ ਸੀ ਜੱਸੀ ਭਾਈ ਦੇ ਘਰ। ਜੱਸੀ ਭਾਈ ਸਾਡਾ ਕੰਮ ਕਰਦਾ, ਭੂਜੀ ਭਾਜੀ ਇਹਦਾ ਇੱਦਾਂ ਦੇ ਸਮਾਨ ਸਮੂਨ ਰੱਖਦਾ ਆ, ਭਾ ਚਾਵਲੇ ਦਾ ਡਿਸਟ੍ਰੀਬਿਊਟਰ ਆ ਜੱਸੀ ਭਾਜੀ। ਤੇ ਹੁਣ ਆਪਾਂ ਚੱਲਦੇ ਗੁਰਦੁਆਰਾ ਸਾਹਿਬ, ਉੱਥੇ ਜਾ ਕੇ ਦੇਖਦੇ ਆ, ਬਣਾਉਂਦੇ ਆ ਸਾਰਾ ਸਮਾਨ ਸਮਾਨ ਸਮੂਨ। ਹਲਵਾਈ ਤਾਂ ਲਾਇਆ ਨਹੀਂ ਹਜੇ ਤੱਕ, ਆਪ ਹੀ ਸਾਰਾ ਕੁਛ ਬਣਾਉਣਾ ਆ। ਚਾਹ ਵੀ, ਦਹੀਂ ਵੀ, ਬੀਬੀਆਂ ਲੱਗੀਆਂ ਪ੍ਰਸ਼ਾਦੇ ਬਣਾਉਣ। ਲੰਗਰ ਹਾਲ ਧੋਣਾ ਆ ਹੁਣ। ਲੰਗਰ ਹਾਲ ਰਾਤੀ ਮੀਂਹ ਪੈਣ ਲੱਗ ਪਿਆ ਤੇ ਲੰਗਰ ਹਾਲ ਧੋਣ ਨਹੀਂ ਹੋਇਆ। ਸੋ ਮੇਰੇ ਜੁੜੇ ਰਹੋ ਵਲੋਗ ਨਾਲ, ਦੇਖਦੇ ਆ ਅੱਗੇ ਗੁਰਦੁਆਰਾ ਸਾਹਿਬ ਕੀਰਤਨ ਚੱਲ ਰਿਹਾ ਆ, ਅੱਧੇ ਘੰਟੇ ਤੱਕ ਸਮਾਪਤੀ ਹੋ ਜਾਣੀ ਆ।
ਸਭ ਕਿਛ ਤੂੰ ਹੈ, ਤੂੰ ਹੈ ਮੇਰੇ ਪਿਆਰੇ, ਤੇਰੀ ਕੁਦਰਤ ਕੋ ਬਲ ਜਾਈ ਜੀਉ। ਨਾਨਕ ਮਿਲਣ ਸੁਖ ਪਾਈ ਜੀ। ਸਭ ਕਿਛ ਤੂੰ ਹੈ, ਤੂੰ ਹੈ ਮੇਰੇ ਪਿਆਰੇ। ਸਭ ਕਿਛ ਤੂੰ ਹੈ, ਤੂੰ ਹੈ ਮੇਰੇ ਪਿਆਰੇ। ਤੇਰੀ ਕੁਦਰਤ ਕੋ।
ਹਾਂਜੀ, ਹੁਣ ਡੈਕੋਰੇਸ਼ਨ ਕਰਦੇ ਪਏ ਅੰਦਰਲੇ ਪਾਸੇ। ਡੈਕੋਰੇਸ਼ਨ ਵੀ ਤਕਰੀਬਨ ਕੰਪਲੀਟ ਹੋ ਗਈ ਆ। ਸਵੇਰ ਦਾ ਟਾਈਮ ਹੀ ਨਹੀਂ ਮਿਲਿਆ ਵਲੋਗ ਬਣਾਉਣ ਦਾ। ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈ ਗਏ, ਉਸ ਤੋਂ ਬਾਅਦ ਲੰਗਰ ਪਾਣੀ ਸੀਗਾ ਤੇ ਉਸ ਤੋਂ ਬਾਅਦ ਫਿਰ ਕੰਮਾਂ ਕਾਰਾਂ 'ਚ ਰੁੱਝ ਰਹੇ। ਬਾਹਰ ਵੀ ਹੋ ਗਈ ਆ, ਐਲ ਈ ਡੀਆਂ ਵੀ ਲੱਗ ਚੁੱਕੀਆਂ ਆ ਤੇ ਡੈਕੋਰੇਸ਼ਨ ਦਾ ਬਸ ਸਮਾਨ ਸਮੂਨ ਚੱਕਣ ਲੱਗੇ ਆ ਤੇ ਬਸ ਹੁਣ ਬਾਹਰ ਕਰਦੇ ਆ। ਓ ਯਾਰ ਜਸਕਰਨ, ਬਸ ਕਰੋ ਯਾਰ, ਪਿੱਛੇ ਪਾਣਾ ਕੁਝ ਪਾ ਲਓ, ਨਹੀਂ ਤਾਂ ਪਿੱਛੇ ਪਾਣਾ ਪਾ ਲਓ, ਨਹੀਂ ਤਾਂ ਕਰ ਦੋ ਇਕੱਠਾ। ਬਾਹਰ ਤੁਹਾਨੂੰ ਦਿਖਾਉਂਦੇ ਆ, ਬਾਹਰ ਵੀ ਚੁੰਨੀਆਂ ਚੁੰਨੀਆਂ ਪਵਾ ਦੀਆਂ, ਗੇਟ ਬਣ ਗਿਆ ਆ, ਉੱਪਰ ਚੁੰਨੀਆਂ ਪੈ ਗਈਆਂ ਆ, ਅੱਗੇ ਗੇਟ ਬਣ ਗਿਆ ਜਿਹੜਾ ਕੱਲ੍ਹ ਆ ਰਹੇ ਸੀਗੇ। ਇੱਥੇ ਵੀ ਫਰੰਟ ਤੇ ਵੀ ਫੁੱਲ ਫੁੱਲ ਪੈ ਗਏ ਹੋਏ ਆ। ਚਾਹ ਬਣਾ ਰਹੇ ਮੁੰਡੇ, ਕਹਿੰਦੇ ਕੰਮ ਕਰ ਰਹੇ ਮੁੰਡੇ ਤੇ ਚਾਹ ਬਣਨ ਡਈ ਆ। ਚਾਹ ਚੂ ਪਿਆਨੇ ਇਹਨਾਂ ਨੂੰ। ਉਹ ਹਲਵਾਈ ਨੂੰ ਚਾਹ ਪਹਿਲਾਂ ਪਿਆ ਦੀ ਯਾਰ, ਉਹ ਕਹਿੰਦਾ ਸੀ ਪੀਣੀ ਆ। ਬੂਟਾ ਭਾਜੀ ਲੱਗਿਆ ਇੱਧਰ ਸ਼ਾਮ ਦੀ ਤਿਆਰੀ ਕਰਨ। ਬੂਟੇ ਭਾਜੀ ਚਾਹ ਬਣ ਗਈ, ਚਾਹ ਪਿਆਓ ਯਾਰ। ਹੋ ਗਈ ਤਿਆਰੀ ਸਾਰੀ? ਵਾਹ ਜੀ ਵਾਹ। ਤੇ ਓਂਕਾਰ ਭਾਈ ਨੇ ਚਾਹ ਪਾ ਪਹਿਲਾਂ ਦੋ ਕੱਪਾਂ 'ਚ ਯਾਰ। ਉਹ ਉਹਦੇ ਮੁੰਡਾ ਮੰਨਦਾ ਕਿਤੇ, ਮੰਨਦਾ ਕਿਤੇ ਮੁੰਡਾ।
ਭਾਈ ਇੱਕ ਹੱਥ ਨਾਲ ਡੰਡ ਲਾਉਣ ਦਿਆ ਸੀਗਾ।
ਤੇ ਅਸੀਂ ਵੀ ਹੁਣ ਬਸ ਹੋਰ ਥੋੜ੍ਹੇ ਟਾਈਮ ਤੱਕ ਚੱਲਣਾ ਘਰ ਨੂੰ, ਨਹਾ ਧੋ ਕੇ ਤਿਆਰ ਤਿਰ ਹੋ ਕੇ ਆਉਣਾ ਫਿਰ ਸ਼ਾਮ ਨੂੰ। ਤਿਆਰੀ ਇੱਥੇ ਤਕਰੀਬਨ ਹੋ ਗਈ ਸਾਊਂਡ ਸੱਤ। ਹਾਂਜੀ, ਤੇ ਕੰਮ ਕਾਰ ਅਜੇ ਵੀ ਲੱਗੇ ਕਰਨ, ਟਾਈਮ ਹੋ ਗਿਆ ਹੈ, ਢਾਈ ਵੱਜ ਗਏ ਆ। ਬਾਬਾ ਜੀ ਵੀ ਕਰਵਾ ਰਹੇ ਅੱਜ ਕੰਮ। ਕੌਣ ਨਹੀਂ ਆ ਬਲੌਗ ਬਾਬਾ ਜੀ ਬਣਾਉਂਦਾ ਮੈਂ।
ਬਾਬਾ ਜੀ ਕਿਹੜੇ? ਹਰਿੰਦਰ ਸਿੰਘ ਬਾਬਾ ਹਰਿੰਦਰ ਸਿੰਘ।
ਉਹ ਬਾਬਾ ਹਰਿੰਦਰ ਸਿੰਘ ਜੀ, ਉਹ ਨੰਬਰ ਲਾ ਦੇਣਾ ਥੱਲੇ। ਇੱਧਰ ਲੱਗੇ ਆ। ਮੇਰੀ ਗੱਲ ਸੁਣੋ ਜਬ,
ਆਪਣੀਆਂ ਲਾ ਦੀ ਚਾਨਣੀਆਂ, ਆਪਣਾ ਟੈਂਟ ਲਾ ਦਈਏ।
ਓਏ ਆਪਣੀਆਂ ਚਾਨਣੀਆਂ ਲਾ ਕੇ ਨਾ।
ਆਪਣੇ ਤੋਂ ਬਾਂਸ ਨਹੀਂ ਹੈਗੇ, ਆਪਾਂ ਉਹਨੂੰ ਕਰਦੇ ਗੋਪੀ ਨੂੰ ਫੋਨ, ਉਹਨੂੰ ਕਹਿਣਾ ਬਾਂਸ ਲੈ ਕੇ ਆ, ਚਾਨਣੀ ਤੂੰ ਹੀ ਆਪਣੇ ਹਿਸਾਬ ਨਾਲ ਫਿੱਟ ਕਰਕੇ ਤੇ ਤਰਪਾਲ ਪਾ ਦੇ, ਤਰਪਾਲ ਆਪਾਂ ਮੰਗਾ ਲਈ ਆ, ਉਹ ਪਈ ਤਰਪਾਲ ਸਾਹਮਣੇ। ਉਹਨਾਂ ਨੂੰ ਹਿਸਾਬ ਕਿਤਾਬ ਜਿਹਾ ਹੁੰਦਾ, ਉਹ ਆਪੇ ਫਿੱਟ ਫੁੱਟ ਕਰ ਦੇਣੀ ਉਹਨਾਂ ਨੇ।
ਉਹੀ ਆ ਦੇ ਕੇ।
ਚੱਲ ਕਰਦੇ ਫੇ ਉਹਨੂੰ ਫੋਨ ਕਰਦੇ।
ਇੱਧਰ ਵੀ ਕਹਿੰਦੇ ਮੁੰਡੇ ਲੱਗੇ ਆ ਲਾਈਟਾਂ ਲੂਟਾਂ ਪਾਉਣ ਹੋਰ, ਇੱਧਰ ਵੀ ਸਾਰੀਆਂ ਪਾਤੀਆਂ ਹੋਈਆਂ ਆ। ਇਸ ਤੋਂ ਬਾਅਦ ਸਰਚ ਲਾਈਟਾਂ ਲਾਣੀਆਂ ਲਾਉਣ ਨੂੰ। ਹੁਣ ਚਾਦਰਾਂ ਚਿੱਟੀਆਂ ਵਿਛਾਣੀਆਂ, ਮੂਸੇ ਵਾਲਾ ਭਾਜੀ ਵੱਡੇ ਸਰ ਕਰਨ ਲੱਗੇ ਆ ਵੈਕਿਊਮ। ਇੱਧਰ ਮੈਟ ਮੂਟ ਝਾੜਨ ਲੱਗੇ ਸਾਰੇ, ਸਾਰਾ ਹੋ ਗਿਆ। ਬਾਬਾ ਜੀ ਤੁਸੀਂ ਕੀ ਲੱਗੇ ਕਰਨ ਇੱਥੇ? ਬਾਬਾ ਜੀ ਲੱਗੇ ਤਬਲੇ ਤੇ ਹੱਥ ਮਾੜਾ ਜਿਹਾ ਕਰਨ।
ਉਹ ਮੂੰਹ ਤੇ ਹੀ ਬੱਜੇ ਕੱਢੀ ਜਾਂਦਾ, ਤੂੰ ਇਹਦਾ ਖਾਲੀ ਹੀ ਆ। ਮੀਂਹ ਦਾ ਮਾਹੌਲ ਬਣ ਗਿਆ ਸੀ ਪੂਰਾ, ਹੁਣ ਮੀਂਹ ਦੱਸਣ ਦੇ ਨੈੱਟ ਤੇ ਵੀ। ਤਰਪਾਲ ਪਵਾਉਣ ਲੱਗੇ, ਹੁਣ ਚਾਨਣੀਆਂ ਲੱਗ ਗਈਆਂ ਇੱਥੇ ਤੇ ਤਰਪਾਲ ਹੁਣ ਪਿੱਛੇ ਵੀ ਪਊਗਾ। ਤੇ ਕੋਈ ਨਹੀਂ, ਸਾਊਂਡ ਵੀ ਫਿੱਟ ਹੋ ਰਿਹਾ ਜਾਂ ਉਧਰ ਕੂਲਰ ਵੀ ਆ ਗਏ ਆ, ਕੂਲਰਾਂ ਦੀ ਵੀ ਜ਼ਰੂਰਤ ਪੈ ਜਾਂਦੀ ਆ। ਬਾਹਰ ਲੱਗੇ ਪ੍ਰੀਤ ਹੋਣੀ ਲੜੀਆਂ ਲੁੜੀਆਂ ਪਾਉਣ, ਹਜੇ ਤੱਕ ਮੀਨਾ ਮੂਨਾ ਪਾਉਣ ਦੇ, ਜਨਰੇਟਰ ਵੀ ਆਉਣ ਵਾਲਾ ਆ। ਲਓ ਜੀ ਸਾਡੇ ਖਜ਼ਾਨਚੀ ਸਾਹਿਬ ਵੀ ਆ ਗਏ ਆ, ਸਿੱਧੇ ਗੁਰਦੁਆਰੇ ਹੀ ਆਏ ਆ। ਅਮਨ ਜੀ ਕੀ ਹਾਲ ਆ? ਵਧੀਆ, ਤੁਸੀਂ ਦੱਸੋ? ਕੌਣ ਨਹੀਂ, ਇਹ ਵਲੋਗ ਹੀ ਬਣਨ ਦਿਆ। ਪ੍ਰੀਤ ਲੈਟਾਂ ਪਾਉਣ ਦਿਆ ਆ, ਲੈਟਾਂ ਪਾਉਂਦਿਆ ਆ, ਤਾਰਾ ਚੱਕ ਲਾ ਮਾਂ, ਪਿੱਛੇ ਲਮਕੀ ਜਾਂਦੀ ਆ। ਹੁਣ ਆਏ ਸੀ ਬਾਬਾ ਜੀ ਹੁਣਾਂ ਤੋਂ ਬੱਲੀਆਂ ਲੈਣ, ਬਾਬਾ ਜੀ ਨੂੰ ਸੱਦਾ ਵੀ ਹੈਗਾ ਆ ਤੇ ਉਹਨਾਂ ਬੱਲੀਆਂ ਲੈਣ ਆਏ ਬਾਬਾ ਜੀ ਤੋਂ ਨਾਲ। ਤੇ ਅੰਕਲ ਜੀ ਦਿਖਾ ਦਿਓ ਮਾੜੀ ਜੀ
ਘੁਮਾ ਲਓ ਇਹਨੂੰ ਯਾਰ, ਉਧਰ ਲੈ ਲਓ ਜ਼ਿਆਦਾ।
ਇੱਧਰ ਹੀ ਲੈ ਜਾ ਬਾਹਰ, ਇੱਧਰ ਹੀ ਲੈ ਲੈ ਬਾਹਰ ਬਾਹਰ ਦੀ।
ਕਿੱਥੋਂ ਸਟਾਰਟ ਹੁੰਦੀ, ਬਾਹਰੋਂ ਬਾਹਰ ਚੱਲ ਜਾਣਾ ਆਪਾਂ ਹੋਰ ਹੋਰ। ਤੇ ਹੁਣ ਆਪਾਂ ਗੇੜੇ ਦੋ ਲਾ ਲੈਂਦੇ ਤੇ ਬੱਲੀਆਂ ਲੈਣੀਆਂ, ਗੇਟ ਬਣਾਉਣ ਵਾਸਤੇ ਚਾਹੀਦੀਆਂ ਆ। ਐਲ ਈ ਡੀ ਪੈਨਲ ਵਾਲਾ ਗੇਟ ਬਣਾਉਣਾ, ਉਹਨੂੰ ਸਪੋਰਟ ਚਾਹੀਦੀ ਆ ਉਹਦੇ ਵਾਸਤੇ। ਸੋ ਜੁੜੇ ਰਹੋ ਵਲੋਗ ਨਾਲ। ਹੁਣ ਹਜੇ ਤੱਕ ਵੀ ਬੰਦੇ ਹੀ ਲੱਗੇ ਪਏ ਆ, ਅੱਜ ਤਾਂ ਬਹੁਤ ਬੁਰਾ ਹਾਲ ਆ। ਹੁਣ ਜੀ ਇੱਧਰ ਗੇਟ ਗੂਟ ਬਣਾ ਰਹੇ ਆਪਾਂ, ਅੰਦਰ ਵਿਛਾਈ ਵਿਛਾਈ ਕਰਕੇ ਆਏ ਆ ਤੇ ਇੱਥੇ ਐਲ ਈ ਡੀ ਗੇਟ ਬਣਨ ਦੇ ਆ। ਦਿਮਾਗ ਘੁੰਮਿਆ ਪਿਆ ਅੱਜ ਸੱਚੀ, ਅੱਜ ਤਾਂ ਨਾ ਸੱਚੀ ਮੱਤ ਵੱਜੀ ਪਈ ਆ। ਇੱਧਰ ਲਵਾ ਰਹੇ ਆ ਬਾਬਾ ਜੀ ਗੇਟ, ਐਲ ਈ ਡੀ ਵਾਲੇ ਗੇਟ ਲੱਗਣ ਦੇ ਆ। ਕੋਈ ਵੀ ਨਹੀਂ ਬਾਬਾ ਜੀ ਬਲੌਗ ਬਣ ਡਿਆ, ਸਾਰੇ ਵੇਦੀ ਪੁੱਛਦੇ ਕੌਣ ਆ, ਮੈਂ ਬਲੌਗ ਬਣਾਉਣ ਲੱਗ ਪਿਆ ਯਾਰ। ਇੱਧਰ ਗੇਟ ਬਣਾ ਰਹੇ ਆ। ਸੋ ਤੇ ਹੋਰ ਪੰਦਰਾਂ ਵੀਹ ਮਿੰਟ ਤੱਕ ਚਾਲੂ ਹੋਏ ਨੇ ਵੀ। ਜਨਰੇਟਰ ਆ ਰਿਹਾ ਆ। ਰੱਸੀਆਂ ਚਾਹੀਦੀਆਂ ਹੋਰ ਮੰਗਾਣੀਆਂ ਤੇ ਦੱਸੋ, ਹੁਣੀ ਬੰਦੇ ਵੀ ਆ ਰਹੀ ਆ। ਮੇਰੇ ਸਰ ਜੂਗਾ ਲੱਸੀ ਰੱਸੀਆਂ ਨਾਲ ਵੈਸੇ ਬਹੁਤ ਆ। ਚੱਲ ਸੋ ਜੀ ਹੁਣ ਗੁਰਦੁਆਰਾ ਸਾਹਿਬ ਵਿਖੇ ਤਿਆਰੀਆਂ ਤਕਰੀਬਨ ਸਾਰੀਆਂ ਹੋ ਗਈਆਂ, ਸਿਰਫ ਇੱਕ ਲਾਈਵ ਵਾਲਾ ਭਾਜੀ ਰਹਿ ਗਿਆ ਆਣੇ ਵਾਲਾ, ਉਹ ਆਂਦਾ ਆਪਣਾ ਸੈਟਅਪ ਕਰਦਾ, ਫਿਰ ਅਸੀਂ ਵੀ ਜਾਂਦੇ ਘਰੇ ਤਿਆਰ ਤਿਉਰ ਹੋਣ। ਪੌਣੇ ਛੇ ਹੋ ਗਏ ਆ, ਸਵਾ ਛੇ ਤਕਰੀਬਨ ਸ਼ੁਰੂ ਆ ਸਾਰਾ। ਮੁੰਡਿਆਂ ਨੇ ਕਹਿੰਦੇ ਛਬੀਲ ਬਣਾ ਲਈ ਆ, ਛਬੀਲ ਦੀ ਸੇਵਾ ਕਰਨ ਦੇ ਆ ਮੁੰਡੇ, ਚਾਹ ਵੀ ਬਣਾ ਲਈ ਆ, ਉਧਰ ਚਾਹ ਦੀ ਵੀ ਸੇਵਾ ਕਰਨ ਦੇ ਆ। ਆਹ ਮੁੰਡਾ ਕਹਿੰਦੇ ਸਾਰੀ ਸੇਵਾ ਲੁੱਟ ਗਿਆ ਅੱਜ, ਇੱਕ ਆਹ ਮੁੰਡਾ ਤੇ ਇੱਕ ਆਹ ਮੁੰਡਾ।
ਅੱਜ ਵੇਖਣਾ ਦਸ਼ਮੇਸ਼ ਨੇ, ਅੱਜ ਵੇਖਣਾ ਦਸ਼ਮੇਸ਼ ਨੇ ਹੱਥੀਂ।
ਉਹ ਜੀ ਭਾਈ ਤਵਨੀਤ ਸਿੰਘ ਜੀ ਦਾ ਜਥਾ ਪਹੁੰਚ ਚੁੱਕਿਆ ਆ। ਭਾਈ ਭੁਪਿੰਦਰ ਸਿੰਘ ਜੀ ਸੋਲਪੁਰ ਵਾਲੇ ਵੀ ਬੈਠੇ ਆ, ਭਾਈ ਖੁਸ਼ਵੰਤ ਸਿੰਘ ਜੀ ਵੀ ਬੈਠੇ ਆ।
ਕੰਮ ਤਮਾਮ ਹੋ ਜਾਂਦਾ ਹੈ। ਪਾਣੀ ਦੀ ਦੇਹ ਪਾਣੀ ਵੰਡਾਵੇਗਾ, ਅੰਦਰ ਦੇਹ ਲੱਗੇ। ਇਹ ਥੋੜੀ ਕੋਈ ਵੀ ਲਿਕੁਇਡ ਚੀਜ਼ ਫੜ ਕੇ ਆਪਾਂ ਪੀ ਲੈਂਦੇ ਨਹੀਂ, ਪਾਣੀ ਪੀਂਦੇ ਆ। ਇਹ ਗੁਰੂ ਦੀ ਬੜੀ ਵੱਡੀ ਕਿਰਪਾ ਹੈ, ਮੇਰੇ ਅੰਦਰ ਸਮਝ ਹੈ, ਇਹ ਗੁਰੂ ਨੇ ਬਖਸ਼ਿਸ਼ ਕੀਤੀ ਹੈ। ਤੇ ਭਾਗਾਂ ਵਾਲਿਓ, ਜਦੋਂ ਕਿਤੇ ਵਾਲਾ ਪਵਿੱਤਰ ਕਿਵੇਂ ਹੋ ਸਕਦਾ, ਮੈਂ ਕਿਵੇਂ ਪਵਿੱਤਰ? ਔਰਤ ਅਧਰਮੀ ਹੈ ਤੇ ਮੈਂ ਧਰਮੀ ਕਿਵੇਂ ਹੋ ਸਕਦਾ?
ਨਾਮ ਤਿਹਾਰੋ ਜੋ ਜਪੇ, ਪਏ ਸਿੰਧ ਭਵ ਪਾਰ। ਕਾਲ ਤੁਹੀ ਕਾਲੀ ਤੁਹੀ, ਤੁਹੀ ਟੇਕ ਅਰਤੀ, ਤੁਹੀ ਨਿਸ਼ਾਨੀ, ਤੁਹੀ ਨਿਸ਼ਾਨੀ ਜੀਤ ਕੀ।
ਜਿਉ ਲਾਗੇ ਤਿਉ ਰਹੀਐ,
ਜਿਉ ਲਾਗੇ
ਤਿਉ ਰਹੀਐ, ਤੁਧ ਭਾਵੇ ਤਾਂ ਇਸ਼ਕ ਮੌਲਾ, ਇਸ਼ਕ ਮੌਲਾ, ਮਨ ਤੁਰਾ ਮੌਲਾ ਕੁਨਦ, ਇਸ਼ਕ ਮੌਲਾ, ਇਸ਼ਕ ਮੌਲਾ, ਮਨ ਤੁਰਾ ਮੌਲਾ ਕੁਨਦ, ਇਸ਼ਕ ਮੌਲਾ।
ਰੇ ਮ ਗ ਰੇ ਗ ਮ ਗ ਮ ਗ ਮ ਗ ਮ ਰੇ ਗ ਮ ਗ ਗ ਮ ਗ ਰੇ ਗ ਮ ਗ ਰੇ ਗ ਮ ਗ ਰੇ ਗ ਰੇ ਗ ਰੇ।
ਇਸ਼ਕ ਮੌਲਾ, ਇਸ਼ਕ ਮੌਲਾ, ਮਨ ਤੁਰਾ ਮੌਲਾ ਕੁਨਦ, ਸਾਚ ਕਹੋ ਸੁਨ ਲੈ ਸਭੈ ਖਸਮਾਂ,
ਸਾਚ ਕਹੋ ਸੁਨ ਲੈ ਸਭੈ, ਸਾਚ ਕਹੋ।
ਰਾਤ ਦੇ ਕਹਿੰਦੇ ਡੇਢ ਵਜ ਚੱਲਾ ਆ, ਮੁੰਡੇ ਭਾਂਡਿਆਂ ਦੀ ਸੇਵਾ ਕਰ ਰਹੇ ਆ। ਹਜੇ ਤੱਕ ਸਾਰੇ ਤਕਰੀਬਨ ਚੱਲ ਗਏ ਆ, ਹਾਲ ਸਾਰਾ ਵਿਹਲਾ ਆ। ਹੁਣ ਬੱਚੇ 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 ਬੁਝਾਤੀਆਂ ਆ, ਮੁੰਡੇ ਭਾਂਡਿਆਂ ਦੀ ਸੇਵਾ ਕਰਨ ਦੇ ਆ। ਹੁਣ ਫਿਰ ਇਸ ਤੋਂ ਬਾਅਦ ਸਾਰਾ ਕੰਮ ਕੁਮ ਕਰਨਾ। ਇੱਧਰ ਉੱਧਰ ਵੀ ਮੁੰਡੇ ਕਰਨ ਦੇ ਆ, ਮੈਟ ਮੂਟ ਚੱਕਤੇ ਆ ਗਲੀ ਚੋਂ, ਤੇ ਇੱਧਰ ਵੀ ਮੁੰਡੇ ਲੱਗੇ ਆ ਸੇਵਾ ਕਰਨ, ਮੈਟ ਮੂਟ ਇਕੱਠੇ ਕਰਨ ਲੱਗੇ ਸਾਰੇ ਇਹ। ਤੇ ਹੁਣ ਦੇਖਦੇ ਆ, ਟਾਈਮ ਹੋ ਗਿਆ ਜ਼ਿਆਦਾ, ਹੁਣ ਇੱਥੇ ਸੋ ਸੋ ਜਾਣਾ ਗੁਰਦੁਆਰਾ ਸਾਹਿਬ ਹੀ, ਸਵੇਰ ਨੂੰ ਜਾਵਾਂਗੇ ਹੁਣ ਘਰ। ਨਿੱਕੂ ਮੁਬਾਰਕਾਂ, ਪ੍ਰੋਗਰਾਮ ਬਹੁਤ ਵਧੀਆ ਹੋ ਗਿਆ। ਹਾਂਜੀ ਬਲੌਗਰ ਸਾਹਿਬ, ਲੱਕ ਸਿੱਧਾ ਨਹੀਂ ਹੁੰਦਾ ਕਹਿੰਦੇ ਸਾਰੇ, ਕਿਸੇ ਦਾ ਨਹੀਂ ਲੱਕ ਸਿੱਧਾ ਹੋਣ ਡਿਆ, ਬਹੁਤ ਬੁਰਾ ਹਾਲ ਹੋਇਆ ਪਿਆ ਆ। ਦੀਪ ਮੁੰਡੇ ਕਹਿੰਦੇ ਹੁਣ ਭਾਂਡੇ ਧੋ ਕੇ ਵਿਹਲੇ ਹੋਏ ਆ, ਟਾਈਮ ਦੋ ਵੱਜ ਗਏ ਆ। ਤੇ ਅੱਜ ਪ੍ਰੋਗਰਾਮ ਬਹੁਤ ਵਧੀਆ ਰਿਹਾ ਗੁਰੂ ਮਹਾਰਾਜ ਦੀ ਕਿਰਪਾ ਨਾਲ, ਬਹੁਤ ਹੀ ਵਧੀਆ ਕੀਰਤਨ ਕਰਕੇ ਗਏ ਭਾਈ ਤਵਨੀਤ ਸਿੰਘ ਜੀ, ਤੇ ਕਥਾ ਵੀ ਬਹੁਤ ਵਧੀਆ ਕੀਤੀ ਬੀਬੀ ਨੇ, ਤੇ ਬਾਕੀ ਪ੍ਰੋਗਰਾਮ ਵੀ ਸਾਡਾ ਬਹੁਤ ਵਧੀਆ ਗਿਆ। ਸਾਰੇ ਸੇਵਾਦਾਰਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਹੋਪ ਕਰਦਾ ਤੁਹਾਨੂੰ ਵਲੋਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ, ਸੋਹਣਾ ਜਿਹਾ ਕਮੈਂਟ ਕਰਿਓ ਇੱਕ। ਮਿਲਦੇ ਤੁਹਾਨੂੰ ਅਗਲੇ ਵਲੋਗ 'ਚ, ਉਦੋਂ ਤੱਕ ਸਾਰਿਆਂ ਨੇ ਧਿਆਨ ਰੱਖਿਓ ਆਪਣਾ, ਲੱਭ ਰੱਬ ਰੱਖਾ। ਤੇ ਲਾਈਵ ਦਾ ਜਿਹੜਾ ਪੇਜ ਸੀਗਾ ਸੁੱਖ ਸਟੂਡੀਓ ਗੁਰਬਾਣੀ ਕੀਰਤਨ ਪੇਜ ਦਾ ਨਾਂ ਆ, ਉਹਦਾ YouTube channel ਦਾ ਨਾਂ ਆ ਸੋਰੀ, ਸੁੱਖ ਸਟੂਡੀਓ ਗੁਰਬਾਣੀ ਕੀਰਤਨ, ਸਟੂਡੀਓ ਸੁੱਖ ਖਰੇ ਆਹ ਸੁੱਖ ਸਟੂਡੀਓ, ਸਟੂਡੀਓ ਸੁੱਖ ਗੁਰਬਾਣੀ ਕੀਰਤਨ ਆ। ਤੇ ਉਹਨੂੰ ਸਾਰਿਆਂ ਨੇ ਸਬਸਕ੍ਰਾਈਬ ਵੀ ਕਰ ਲਿਓ ਚੈਨਲ ਨੂੰ ਉਹਨਾਂ ਦੇ, ਤੇ ਉੱਥੇ ਸਾਡਾ ਪ੍ਰੋਗਰਾਮ ਸਾਰਾ ਲਾਈਵ ਪਿਆ ਹੋਇਆ, ਉਹ ਵੀ ਜਾ ਕੇ ਦੇਖ ਲਿਓ, ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਉਦੋਂ ਤੱਕ ਧਿਆਨ ਰੱਖਿਓ ਸਾਰਿਆਂ ਨੇ, ਰੱਬ ਰਾਖਾ, ਸਤਿ ਸ਼੍ਰੀ ਅਕਾਲ।